अमरनाथ यात्रा के मद्देनजर पठानकोट में सिक्योरिटी रिव्यू के लिए विशेष तौर पर पहुंचे डीआईजी मनदीप सिंह सिद्धू। उसके साथ पठानकोट के एसपी सोहेल मीर भी नजर आए। डीआईजी द्वारा हाईवे पर लगे लंगरों का दौरा किया और सिक्योरिटी का जायजा लिया गया। उसके बाद पंजाब जम्मू कश्मीर बॉर्डर पर माधोपुर नाके पर भी उसके द्वारा सिक्योरिटी का रिव्यू किया गया और मीडिया से बात करते हुए मनदीप सिंह सिद्धू ने कहा कि अमरनाथ यात्रा को लेकर पंजाब पुलिस की तरफ से पूरी ही सुरक्षा का इंतजाम किया गया है।
ਪੁਲਿਸ ਵੱਲੋਂ ਜਿਹੜੀ ਅਮਰਨਾਥ ਯਾਤਰਾ ਹੈ, ਉਹਦੇ ਲਈ ਵਿਆਪਕ ਜਿਹੜੇ ਸੁਰੱਖਿਆ ਇੰਤਜ਼ਾਮ ਕੀਤੇ ਹੋਏ ਹੈ। ਉਹਦੇ ਹੀ ਲੜੀ ਦੇ ਵਿੱਚ ਸੀਨੀਅਰ ਆਫਸਰਸ ਵੱਲੋਂ ਪਿੱਛੇ ਜਿਹੇ ਡੀਜੀ ਪੰਜਾਬ ਤੇ Special DG Law and Order, ਉਹ ਵੀ ਵਿਜ਼ਿਟ ਕਰਕੇ ਗਏ ਹੈ। ਪਿੱਛੇ ਜਿਹੇ ਮੀਟਿੰਗ ਵੀ ਸਟੇਟ ਕੋਆਰਡੀਨੇਸ਼ਨ J&K ਨਾਲ ਵੀ ਹੋਈ ਸੀ। ਉਸੇ ਦੇ ਵਿੱਚ ਹੀ ਸਾਰੇ ਸੀਨੀਅਰ ਆਫਸਰਸ ਦੀ ਡਿਊਟੀ ਲੱਗਦੀ ਹੈ। ਵਾਰ-ਵਾਰ ਲੈਵਲ ਤੇ ਡੇ ਵੀ ਚੈੱਕ ਕਰਦੇ ਆ, ਨਾਈਟ ਵੀ ਚੈੱਕ ਕਰਦੇ ਆ। ਪਰਪਸ ਇਹ ਹੈ ਵੀ ਜਿਹੜੀ ਆਲਰੇਡੀ ਇਨਫਰਾਸਟ੍ਰਕਚਰ ਹੈ ਵੀ ਉਹਨੂੰ ਚੈੱਕ ਕਰਕੇ ਸਟਰੈਂਥਨ ਕੀਤਾ ਜਾਵੇ ਤੇ ਡਿਸਟ੍ਰਿਕਟਸ ਦੇ ਵੱਲੋਂ ਤਾਂ ਡਿਪਲਾਈ ਕੀਤੇ ਕੀਤੇ ਆ, ਜਿਵੇਂ ਇੱਥੇ ਪਠਾਨਕੋਟ ਸੁਹੇਲ, ਜਿਹੜੇ ਪੰਜਾਬ ਪੁਲਿਸ ਦੇ ਜਿਵੇਂ ਕਹਿੰਦੇ one of the most hard working ਤੇ ਕੰਪੀਟੈਂਟ ਅਫਸਰ ਦੇ ਤੌਰ ਤੇ ਇਹਨਾਂ ਨੂੰ ਜਾਣਿਆ ਜਾਂਦਾ ਹੈ। ਤੇ ਇਹਦੇ 'ਚ ਅਸੀਂ ਕੱਲ੍ਹ ਉੱਥੇ ਸੀ, ਉੱਤੇ ਸ਼ਾਹਪੁਰ ਕੰਡੀ ਦੇ ਚ ਥੀਨ ਡੈਮ ਤੇ ਉੱਥੋਂ ਦੀ ਸਿਕਿਉਰਿਟੀ ਹੈ ਜਿਹੜੀ IRB ਦੀ ਲੱਗੀ ਵੀ ਹੈ, ਉਹ ਅਸੀਂ ਸਾਰੀ ਐਗਜ਼ਾਮਿਨ ਕੀਤੀ। ਤੇ ਅੱਜ ਇਵੇਂ ਹੀ ਇੱਥੋਂ ਲੈ ਕੇ ਸਵੇਰ ਤੋਂ ਅਸੀਂ ਲੈ ਕੇ ਸ਼ਾਮ ਨੂੰ ਸ਼ੰਭੂ ਤੱਕ ਜਿਹੜਾ ਸਾਰੇ ਰੂਟ ਦੇ ਵਿੱਚ ਜਿੱਥੇ ਲੰਗਰਸ ਦੀ ਹੈਗੀ ਹੈ, ਲੰਗਰ ਦੇ ਨਾਲ ਨਾਲ ਉੱਥੇ CCTV ਲੱਗੇ ਹੋਏ ਆ ਤੇ ਉਹ ਸਾਰੀ ਸਿਕਿਉਰਿਟੀ ਨੂੰ ਚੈੱਕ ਕਰਨਾ। ਜੇ ਉਹਦੇ ਵਿੱਚ ਕੋਈ ਡਿਸਟ੍ਰਿਕਟਸ ਦੇ ਵਿੱਚ ਕੋਈ ਨਿੱਕੀ ਮੋਟੀ ਕੋਈ ਗੱਲਬਾਤ ਆ, ਉਹਨਾਂ ਦਾ ਮਾਮਲਾ ਹੈ, ਉਹ ਹੈੱਡਕੁਆਟਰ ਦੇ ਧਿਆਨ 'ਚ ਲਿਆਉਣਾ। ਤੇ ਇਹ ਜਿਹੜਾ ਮਕਸਦ ਇਹ ਹੈ ਵੀ ਜਿਹੜੀ ਯਾਤਰਾ ਹੋ ਰਹੀ ਹੈ, ਇਹ ਬੜੀ ਪੀਸਫੁਲ ਹੋਵੇ। ਤੇ ਪੰਜਾਬ ਪੁਲਿਸ ਇੱਕ ਬੜੀ ਬਹਾਦਰ ਫੋਰਸ ਹੈ, ਸਾਰੇ ਹਿੰਦੁਸਤਾਨ 'ਚ ਇਸ ਦਾ ਨਾਂ ਹੈ। ਤੇ ਉਸੇ ਲਈ ਅਸੀਂ ਜੋ ਇੰਸਟਰਕਸ਼ਨਸ ਹੈਗੀਆਂ ਡੀਜੀ ਪੰਜਾਬ ਦੀਆਂ, ਉਸੇ ਲਈ, ਉਸੇ ਲੜੀ 'ਚ ਅਸੀਂ ਕੰਮ ਕਰਦੇ ਹਾਂ।
J&K 'ਚ ਜਿਵੇਂ ਦੇਖਿਆ ਜਾ ਰਿਹਾ ਹੈਗਾ ਕਿ ਜੋ ਇੰਟਰੂਡਰ ਆਏ ਹੈਗੇ ਆ।
ਇਹ ਦੇਖੋ, ਇਹ ਇੱਕ ਕਈ ਤਰ੍ਹਾਂ ਦੀ ਨਾ ਪੰਜਾਬ ਪੁਲਿਸ ਦੀ, ਹਰ ਪੁਲਿਸ ਫੋਰਸ ਦੀ ਕਈ ਤਰ੍ਹਾਂ ਦੀ ਵਰਕਿੰਗ ਹੁੰਦੀ ਹੈ। ਇੱਕ ਵਿਜ਼ੀਬਲ ਹੈ ਜਿਹੜੀ ਤੁਸੀਂ ਦੇਖਦੇ ਹੋ, ਇੱਕ ਆਪਰੇਸ਼ਨਸ ਚੱਲਦੇ ਹੁੰਦੇ ਆ, SOG ਦਾ ਆਪਰੇਸ਼ਨ ਚੱਲਦਾ ਹੈ, ਸਪੈਸ਼ਲ ਇੰਟੈਲੀਜੈਂਸ ਆਪਰੇਸ਼ਨ ਚੱਲਦੇ ਆ, ਬਹੁਤ ਸਾਰੇ ਆਪਰੇਸ਼ਨ ਆ, ਉਹਨਾਂ ਦੀ ਡਿਟੇਲਸ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ ਹੈਗੀਆਂ। ਬਟ ਇਹਦੇ 'ਚ ਜਿਹੜੀ ਤੁਸੀਂ ਜਾਣਦੇ ਹੋ ਵੀ ਪੰਜਾਬ ਪੁਲਿਸ ਬਹੁਤ ਹੀ ਬਹਾਦਰ ਹੈ ਤੇ ਬੜਾ ਇਹਨਾਂ ਨੇ ਹਰ ਦੇਸ਼ ਨੂੰ ਆਈ ਵੀ ਚੁਣੌਤੀ, ਜਿਹਨੂੰ ਕਹਿ ਦਿਓ, ਅਸੀਂ ਹਿੰਦੁਸਤਾਨ ਦੀ ਢਾਲ ਬਣ ਕੇ ਸ਼ੁਰੂ ਤੋਂ ਹੀ ਲੜਦੇ ਆਏ ਹਾਂ। ਪੰਜਾਬੀ ਇਸ ਕਰਕੇ ਵੀ ਮਾਣ ਮੱਤੇ ਬਹਾਦਰ ਹੈ ਤੇ ਉਸੇ ਲੜੀ ਦੇ ਵਿੱਚ ਹੀ ਪੰਜਾਬ ਪੁਲਿਸ ਦੀ ਆਪਦੀ ਹਿਸਟਰੀ ਵੀ ਹੈਗੀ ਹੈ। ਦੇਸ਼ ਦੀ ਸਿਕਿਉਰਿਟੀ, ਸੂਬੇ ਦੀ ਸਿਕਿਉਰਿਟੀ, ਆਪਸੀ ਭਾਈਚਾਰਾ ਬਣਿਆ ਰਵੇ, ਉਹੀ ਮੇਨ ਮਕਸਦ ਹੈ। ਉਸੇ ਲੜੀ ਦੇ ਵਿੱਚ ਆਏ ਹਾਂ ਤੇ ਇੱਥੇ ਜਿਹੜੀ ਖੁਸ਼ੀ ਦੀ ਗੱਲ ਇਹ ਹੈ ਵੀ ਜਿੰਨਾ ਕਿ ਇਹਨਾਂ ਦਾ ਪਠਾਨਕੋਟ ਪੁਲਿਸ ਦਾ ਮੈਂ ਦੇਖਿਆ, ਇਹਨੂੰ ਜਿਹੜਾ ਇੰਤਜ਼ਾਮ ਦੇਖਿਆ ਜਾਂ ਲੈਵਲ ਆਫ ਕੋਆਰਡੀਨੇਸ਼ਨ ਦੇਖਿਆ, ਉਹ ਮੈਂ ਕਹੂੰਗਾ ਵੀ ਬਹੁਤ ਬੈਟਰ ਹੈ।